ਤੜੀ ਕਿਹਨਾਂ ਜੀ ਆਪ ਨੂੰ ਤੁਸੀਂ ਕੀ ਲੈਣਾ ਅਸੀਂ ਲੈਣਾ ਤੁਸੀਂ ਸੇਖੋ ਕਿ ਤੁਸੀਂ ਬੀੜੀ ਪੀ ਰਹੇ ਹੋ ਇੱਥੇ ਗੁਰਦੁਆਰਾ ਸਾਹਿਬ ਖੁੱਲੀ ਬੈਠਾ ਅੱਛਾ ਤਾਂ ਮਤਲਬ ਬੀੜੀ ਪੀਓਗੇ ਤੁਸੀਂ ਪਾਗ ਸੇਕ ਤੇ ਰੱਖ ਕੇ ਦਾੜੀ ਰੱਖ ਕੇ ਭਾਈ ਵੀਡੀਓ ਨਾ ਬਣਾਉਣਾ ਸੀ ਮੀਡੀਆ ਮੰਗਦਾ ਤਾਂ ਪਾਇਆ ਹਾਂਜੀ ਤੁਸੀਂ ਸੇਖੋ ਕਿ ਤੁਸੀਂ ਬੀੜੀ ਪੀ ਰਹੇ ਹੋ ਸਰੇ ਆਮ ਤੁਸੀਂ ਕੀ ਲੈਣਾ ਮੈਂ ਮੈਂ ਲੈ ਰਿਹਾ ਮੈਂ ਸੇਖਾ ਮੈਨੂੰ ਬੁਰਾ ਲੱਗਿਆ ਜਾ ਕੇ ਆਪਣਾ ਕੰਮ ਕਰ ਮੈਂ ਕੰਮ ਹੀ ਕਰ ਰਿਹਾ ਆਪਣਾ ਜਦੋਂ ਲੋਕਾਂ ਨੂੰ ਗ੍ਰਾਹ ਕਰੋ ਕਿ ਕਿੰਨੇ ਜਾਓਗੇ ਤੁਮੇ ਤੋ ਕੋ ਹੋਰ ਨਾਲ ਹੁਣੇ ਕਹਿੰਦਾ ਕੀ ਜਾਣਾ ਚਾਹੂੰਗਾ ਤੂੰ ਗਾੜੀ ਸੀ ਲੱਗਿਆ ਸਰੇ ਇਥੇ ਪੱਗ ਦੀ ਖਲਾਰ ਉਹਨਾਂ ਗੋਦਾ ਵੱਡਾ ਬਣਾ ਫਿਰਦਾ ਢੰਡਰਾਂ ਵਾਲਾ ਜੀ ਗੰਦੋ ਕੀ ਗੱਲਾਂ ਕਰਦੇ ਨੰਦਾ ਕੁ ਮੈਂ ਬੋਲ ਹਰ ਬਗਵਾ ਕੀ ਕੀਪ ਕੋਆ ਕਰ ਨਹੀਂ ਕੀ ਕਹਿ ਕਹਿ ਕਿ ਰ ਤੂੰ ਬੀੜੇ ਪੀ ਰਹੇ ਓਥੇ ਖਲੋ ਕੇ ਟੋਪਿੰਡਰਾ ਵਾਲਾ ਅੱਲਾ ਪੱਪਾ ਬੋਲ ਰਿਓਂ ਇੱਥੇ ਲੋਕਾਂ ਨੂੰ ਡਰਉਣ ਵਾਸਤੇ ਮੈਂ ਡਰੋਨ ਵਾਸਤੇ ਆਇਆ ਮੀਡੀਆ ਵਾਲੇ ਅਸੀਂ ਕੱਗ ਬਣ ਕੇ ਤੂੰ ਮੀਡੀਆ ਕੋਲ ਮੇਰੇ ਤੇ ਅਫਸਰ ਨਹੀਂ ਲੈ ਕੇ ਤੁਸੀਂ ਬੀੜੀ ਪੀ ਰਹੇ ਹੋ ਸਰਦਾਰ ਹੋ ਗਏ ਚੰਗਾ ਲੱਗ ਰਿਹਾ ਤੁਸੀਂ ਮੇਨ ਅੱਡੇ ਉੱਥੇ ਬਹਿ ਕੇ ਸਭ ਦੇ ਵਿੱਚ ਕੋਈ ਸ਼ਰਮ ਕਰੋ ਆਪਣੇ ਆਪ ਨੂੰ ਪੱਗੜਾ ਲੈ ਬੰਦੇ ਵਾਲੀ ਤੁਸੀਂ ਗੱਲ ਕਰੋ ਸ਼ਰਮ ਤੁਸੀਂ ਕਰੋ ਕਿ ਮਤਲਬ ਬੀੜੀ ਪੀ ਰਹੇ ਤੁਸੀਂ ਇੱਕ ਉਹਦੇ ਵਿੱਚ ਇਲੈਕਸ਼ਨ ਡਿਊਟੀ ਲੱਗੀ ਹੋਈ ਉਹ ਯਾਰ ਥੋੜੇ ਕੋਲ ਕਿ ਅਸੀਂ ਬੈਠ ਨਹੀਂ ਬੈਠ ਸਕਦੇ ਕਿ ਮੈਂ ਕੀ ਕਰਾਂ ਇਹਨੂੰ ਤੂੰ ਜਾ ਕੇ ਦਿਖਾਓ ਜਿਹਨੂੰ ਦਿਖਾਉਣਾ ਉਹ ਤਾਂ ਦਿਖਾ ਲੋਕਾਂ ਨੂੰ ਦਿਖਾਓ ਉਹ ਲੋਕਾਂ ਨੂੰ ਦੇਖਣੀ ਆ ਲੋਕਾਂ ਨੂੰ ਦੇਖਣੀ ਆ ਦੇਖੀ ਜਾਂਦੇ ਪਰ ਅਸੀਂ ਤਾਂ ਲੋਕਾਂ 'ਚ ਫਿਰਦੇ ਆ ਸਾਰਾ ਦਿਨ ਹਾਂ ਤਾਂ ਨਹੀਂ ਪੁੱਛਿਆ ਤੁਹਾਡੀ ਇਲੈਕਸ਼ਨ ਡਿਊਟੀ ਇੱਥੇ ਮੇਰੀ ਕੋਈ ਡਿਊਟੀ ਨਹੀਂ ਹੈ ਇੱਥੇ ਕੀ ਕਰਨ ਆਏ ਤੁਸੀਂ ਆਏ ਇੱਥੇ ਹੁਣ ਆਪਣਾ ਉੱਚ ਅਧਿਕਾਰੀ ਨੂੰ ਮਿਲਣ ਵਾਸਤੇ ਆਇਆ ਹਾਂ ਕਿਹੜੇ ਅਧਿਕਾਰੀ ਨੂੰ ਪ੍ਰੋਬਲਮ ਤੁਸੀਂ ਦੱਸੋ ਵੀ ਨਹੀਂ ਪ੍ਰੋਬਲਮ ਹੈ ਸਾਨੂੰ ਕੀ ਤੁਹਾਨੂੰ ਕੀ ਤੁਸੀਂ ਬੀੜੀ ਪੀ ਰਹੇ ਬੈਠੇ ਸਭ ਦੇ ਵਿੱਚ ਸਾਜ ਦੇ ਨਹੀਂ ਕਿਸਤਲ ਤੇ ਤੁਹਾਨੂੰ ਪਤਾ ਨਹੀਂ ਕਿ ਕਾਨੂੰਨ ਤੁਸੀਂ ਬਾਥਰੂਮ ਦੇ ਕੋਲ ਬੈਠੇ ਨਹੀਂ ਬਾਥਰੂਮ ਕਿੱਥੇ ਬੈਠਾ ਹੈ ਕਹੇ ਤੁਸੀਂ ਕਚੈਰੀ ਦੇ ਵਿੱਚ ਜਿਹੜੀ ਪਾਰਕਿੰਗ ਉਹਦੇ ਵਿੱਚ ਬੈਠ ਕੇ ਕਹਿੰਦਾ ਕੀ ਆ ਨਹੀਂ ਤੁਸੀਂ ਬੀੜੀ ਪੀ ਰਹੇ ਕਹਿੰਦੇ ਤੂੰ ਤੇਜ ਜੋ ਮਰਜ਼ੀ ਕਹੀ ਜਾ ਬੀੜੀ ਪੀ ਕੇ ਤਲਾਈ ਜਾ ਤੂੰ ਜੋ ਮਰਜ਼ੀ ਭਲਾਈ ਜਾ ਲੋਕਾਂ ਨੂੰ ਮੈਂ ਕੀ ਲੈਣਾ ਫਿਰ ਆਪਣਾ ਸਿਸਟਮ ਆ